ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਹੈ ਜਿਹੜੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਸਬ ਡਿਵੀਜ਼ਨ ਲੰਬੀ ਦੀ ਪੁਲਿਸ ਤੇ ਆਬਕਾਰੀ ਵਿਭਾਗ ਵੱਲੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਤੇ 15000 ਲੀਟਰ ਦੇਸੀ ਸ਼ਰਾਬ ਦੀ ਜੋ ਲਾਹਣ ਹੁੰਦੀ ਹੈ ਉਹ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦਿਆਂ ਅਤੇ ਹੋਲੀ ਦੇ ਤਿਉਹਾਰ ਵਾਲੇ ਦਿਨ ਆਬਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਦੇ ਜੋ ਫਰੀਦਕੋਟ ਰੇਂਜ ਅਤੇ ਫਿਰੋਜ਼ਪੁਰ ਰੇਂਜ ਵੱਲੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਸਹਿਯੋਗ ਦੇ ਨਾਲ ਹਲਕਾ ਲੰਬੀ ਦੇ ਪਿੰਡ ਕੱਟਿਆਂ ਵਾਲੀ ਦੇ ਵਿੱਚੋਂ ਗੁਜ਼ਰਦੀ ਅਬੋਹਰ ਨਹਿਰ ਉੱਪਰ ਇੱਕ ਸਾਂਝਾ ਸਰਚ ਅਭਿਆਨ ਚਲਾਇਆ ਗਿਆ, ਜਿੱਥੋਂ ਭਾਰੀ ਮਾਤਰਾ ਦੇ ਵਿੱਚ ਕੱਚੀ ਲਾਹਨ ਬਰਾਮਦ ਕੀਤੀ ਗਈ ਹੈ। ਅਤੇ ਇਸ ਮੌਕੇ ਫਰੀਦਕੋਟ ਆਬਕਾਰੀ ਵਿਭਾਗ ਦੇ ਬਿਕਰਮ ਠਾਕੁਰ ਨੇ ਦੱਸਿਆ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਦੋ ਡਿਵੀਜ਼ਨ ਫਿਰੋਜ਼ਪੁਰ ਅਤੇ ਫਰੀਦਕੋਟ ਰੇਂਜ ਦੇ ਆਬਕਾਰੀ ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਣ ਦੇ ਮਕਸਦ ਦੇ ਨਾਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਭਾਰੀ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਸਰਚ ਅਭਿਆਨ ਚਲਾਇਆ ਗਿਆ ਤੇ ਭਾਰੀ ਮਾਤਰਾ ਦੇ ਵਿੱਚੋਂ ਇਹ ਲਾਹਨ ਹੈ ਜਿਹੜੀ ਦੇਸੀ ਸ਼ਰਾਬ ਦੀ ਬਰਾਮਦ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ 15000 ਲੀਟਰ ਸ਼ਰਾਬ ਦੀ ਲਾਹਣ ਬਰਾਮਦ ਕੀਤੀ ਹੈ ਤੇ 12 ਤਰਪਾਲਾਂ ਸਮੇਤ 15000 ਦੇ ਕਰੀਬ ਕੱਚੀ ਲਾਹਣ ਪ੍ਰਾਪਤ ਹੋ ਚੁੱਕੀ ਹੈ ਤੇ ਜਾਂਚ ਪੜਤਾਲ ਹੈ ਜਿਹੜੀ ਇਸ ਮਾਮਲੇ ਦੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਸਰ, ਜਿਹੜਾ ਜੇ ਸਰਚ ਅਭਿਆਨ ਚਲਾਇਆ ਗਿਆ, ਕੀ ਮੰਤਵ ਹੈ ਤੇ ਕੀ ਕੀ ਮਤਲਬ ਕਿੱਥੋਂ ਕਿੱਥੋਂ ਡਿਵੀਜ਼ਨ ਦੇ ਮਤਲਬ ਆਏ ਪਹੁੰਚੇ ਨੇ?
ਇਹ ਜਿਹੜਾ ਅੱਜ ਦਾ ਸਰਚ ਅਭਿਆਨ ਹੈ, ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਇਲਿਸਿਟ ਗੈਰ ਕਾਨੂੰਨੀ ਦਾਰੂ ਬਣਦੀ ਆ ਤੇ ਵਿਕਦੀ ਆ, ਉਹਨੂੰ ਰੋਕਣ ਦੇ ਲਈ ਬਣਾਇਆ ਗਿਆ। ਤਾਂ ਇੱਥੇ ਲਾਹਨ ਦੀ ਤੇ ਇਲਿਸਿਟ ਦਾਰੂ ਦੀ ਜਿਹੜੀ ਹੱਥਕੜ ਸ਼ਰਾਬ ਹੈ, ਉਹਦੀ ਸਰਚ ਲਈ ਚਲਾਇਆ ਗਿਆ। ਤੇ ਇਹ ਫਰੀਦਕੋਟ ਰੇਂਜ ਤੇ ਫਿਰੋਜ਼ਪੁਰ ਰੇਂਜ ਦੇ ਮਿਲ ਕੇ ਸਨੇ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਦੀ ਜੁਆਇੰਟ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ ਹੈਗਾ। ਇਹਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਬਕਾਰੀ ਅਫਸਰ ਆਫੀਸ਼ੀਅਲਸ ਤੇ ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦੇ ਆਬਕਾਰੀ ਅਫਸਰਸ ਜਿਹੜੇ ਉਹ ਸ਼ਾਮਿਲ ਆ। ਤੇ ਹੁਣ ਤੱਕ ਸਾਨੂੰ 12 ਤਰਪਾਲਾਂ ਮਿਲ ਚੁੱਕੀਆਂ, ਜਿਨ੍ਹਾਂ 'ਚ ਲਗਭਗ 15000 ਕਿਲੋ ਲਾਹਨ ਜਿਹੜੀ ਆ ਉਹ ਬਰਾਮਦ ਹੋ ਚੁੱਕੀ, ਜਿਹਨੂੰ ਡਿਸਟਰੋਏ ਕੀਤਾ ਜਾ ਸਕਦਾ। ਤੇ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ।
ਇਹਦੇ ਨਾਲ ਕੀ ਕੀ ਕਰਦੇ ਕਿ ਲਾਹਨ ਤੋਂ ਬਾਅਦ ਫਿਰ ਕਿਵੇਂ ਹੁੰਦਾ?
ਇਹ ਲਾਹਨ ਦੀ ਕਸ਼ੀਦਗੀ ਕਰਦੇ ਆ, ਜਿਹਨੂੰ ਡਿਸਟੀਲੇਸ਼ਨ ਕਹਿੰਦੇ ਆ, ਤੇ ਉਸ ਨਾਲ।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਤਰਸੇਮ ਡੂਡੀ ਸਾਡੇ ਨਾਲ ਜੁੜ ਚੁੱਕੇ ਨੇ। ਤਰਸੇਮ, ਇੱਕ ਵੱਡੀ ਕਾਰਵਾਈ ਹੈ ਜਿਹੜੀ ਪੁਲਿਸ ਦੀ ਮੰਨੀ ਜਾ ਸਕਦੀ ਹੈ, ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ 15000 ਲੀਟਰ ਦੇਸ਼ੀ ਸ਼ਰਾਬ ਹੈ ਜਿਹੜੀ ਬਰਾਮਦ ਹੋਈ ਹੈ। ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ, ਦੱਸਣਾ ਚਾਹੂੰਗਾ ਕਿ ਪੁਲਿਸ ਨੇ ਜਿਹੜੀ ਚੋਣਾਂ ਦੇ ਮੱਦੇਨਜ਼ਰ ਪਿੰਡਾਂ ਪਿੰਡ ਲੋਕਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਕਿ ਕਈ ਇਹ ਜਿਹੜੀ ਨਜਾਇਜ਼ ਸ਼ਰਾਬ ਬਣਾਈ ਜਾ ਰਹੀ ਹੈ ਕਿ ਚੋਣਾਂ ਦੇ ਵਿੱਚ ਤਾਂ ਨਹੀਂ ਵਰਤੀ ਜਾਣੀ ਚਾਹੀਦੀ ਜਾਣੀ, ਤੇ ਇਸ ਲਈ ਫਰੀਦਕੋਟ ਅਤੇ ਫਿਰੋਜ਼ਪੁਰ ਰੇਂਜ ਦੇ ਅਧਿਕਾਰੀਆਂ ਵੱਲੋਂ ਪਿੰਡ ਲੰਬੀ ਦੇ ਕੱਟਿਆਂ ਵਾਲੀ ਵਿੱਚੋਂ ਗੁਜ਼ਰਦੀ ਨਹਿਰ ਦੇ ਉੱਪਰ ਸਾਂਝੀ ਤਲਾਸ਼ੀ ਅਭਿਆਨ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਇਹ ਐਲਾਨ ਕਾਫੀ ਸਮੇਂ ਤੋਂ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦੇ ਬਾਸ਼ਿੰਦੇ ਨੇ, ਆਪਣੇ ਰੁਜ਼ਗਾਰ ਦਾ ਧੰਦਾ ਬਣਾ ਕੇ ਇਸ ਲਾਹਣ ਨੂੰ ਪੈਦਾ ਕਰਦੇ ਨੇ ਤੇ ਇਹ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ ਲਾਹਣ ਇੱਥੋਂ ਵਾਰ-ਵਾਰ ਫੜੀ ਜਾਂਦੀ ਹੈ।
ਜੀ।
ਲੇਕਿਨ ਇਸ ਵਾਰ ਵੀ ਜਿਹੜੀ ਹੈਗੀ ਹੈ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਲੋਕਾਂ ਵੱਲੋਂ, ਅਫਸਰਾਂ ਵੱਲੋਂ ਇਹ ਜਿਹੜੀ ਲਾਹਣ ਹੈ ਤਲਾਸ਼ੀ ਦੇ ਦੌਰਾਨ ਫੜੀ ਗਈ ਹੈ ਕਿ ਜਿਹੜੇ ਨਹਿਰ ਦੇ ਨਾਲ ਇਹਨਾਂ ਨੇ ਟੋਏ ਪੱਟ ਕੇ ਪੋਲੀਥੀਨ ਪਾ ਕੇ ਉਸ ਦੇ ਵਿੱਚ ਇਹ ਕੱਚੀ ਲਾਹਣ ਤਿਆਰ ਕਰਨ ਲਈ ਰੱਖੀ ਗਈ ਸੀ, ਜਿਹੜੀ ਕਿ ਪੁਲਿਸ ਵੱਲੋਂ ਬਰਾਮਦ 15000 ਲੀਟਰ ਬਰਾਮਦ ਕੀਤੀ ਗਈ ਹੈ ਜੀ।
ਜੀ। ਹਾਂ ਤਰਸੇਮ, ਕੀ ਲੱਗਦਾ ਤੁਹਾਨੂੰ ਇਸ ਦੇ ਤਾਰ ਕਿੱਥੇ-ਕਿੱਥੇ ਜੁੜੇ ਹੋ ਸਕਦੇ ਨੇ ਤੇ ਕੁਝ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ?
ਤੇ ਗ੍ਰਿਫਤਾਰੀਆਂ ਤਾਂ ਹੋ ਸਕਦੀਆਂ ਜੀ, ਕਿਉਂਕਿ ਜਿਹੜੇ ਲੋਕ ਨੇ ਕੱਢਣ ਵਾਲੇ, ਸ਼ਰਾਬ ਕੱਢਣ ਵਾਲੇ ਜਾਂ ਸ਼ਰਾਬ ਪਾਉਣ ਵਾਲੇ, ਤਲਾਸ਼ੀ ਦੌਰਾਨ ਇਹਨਾਂ ਤੋਂ ਇਹ ਸਭ ਕੁਝ ਫੜਿਆ ਜਾਂਦਾ ਹੈ, ਲੇਕਿਨ ਇਹ ਪੁਲਿਸ ਦੇ ਹੱਥ ਬਹੁਤ ਘੱਟ ਲੋਕ ਆਉਂਦੇ ਨੇ।
ਜੀ।
ਜੀ।
ਸੋ ਜਾਣਕਾਰੀ ਦੇਣ ਦੇ ਲਈ ਤਰਸੇਮ ਡੁੱਡੀ ਤੁਹਾਡਾ ਬਹੁਤ-ਬਹੁਤ ਧੰਨਵਾਦ।